ਸਤਿ ਸ਼੍ਰੀ ਅਕਾਲ ਦੀ ਸਾਰਿਆਂ ਨੂੰ ਰਾਸ਼ਟਰੀ ਇਕਤਾ ਦਿਸ਼ਤੇ ਪੁਲਸ ਮਿਲਾਵਾਂ ਨੂੰ ਫਰੀਦਕੋਟ ਜ਼ਿਲ੍ਹਾ ਦੇ ਵਿੱਚ ਰਨਿੰਗ ਆਸਤੇ ਉਪਰਾਲਾ ਕੀਤਾ ਸੀ ਕਿ ਬਹੁਤ ਵਧੀਆ ਉਪਰਾਲਾ ਹੈਗਾ ਤੇ ਬਹੁਤ ਸੋਹਣੀ ਅੱਜ ਸਾਰੇ ਵਿਦਿਆਰਥੀਆਂ ਨੇ ਨੌਜਵਾਨ ਪੀੜ੍ਹੀ ਨੇ ਰਨਿੰਗ ਲਾਈ ਆ ਤੇ ਇਸ ਮਕਾਮ ਵੱਲ ਤੁਰਿਆ ਤੇ ਤੁਰੇ ਹੀ ਰਹਿਣ ਤੇ ਨਸ਼ਿਆਂ ਤੋਂ ਦੂਰ ਰਹਿਣ ਬਾਸ ਸਾਡਾ ਉਹੀ ਉਪਰਾਲਾ ਤੇ ਜੈ ਹਿੰਦ ਸਾਰਿਆਂ ਨੂੰ ਅੱਜ ਰਾਸ਼ਟਰੀ ਇਕਤਾ ਦਿਸ਼ਤੇ ਮੁਕਰਾਖ ਦੇ ਹੋਏ ਜ਼ਿਲ੍ਹਾ ਫਰੀਦਕੋਟ ਦੀ ਪੁਲਸ ਮਿਲਾਵਾਂ एनजीओ ਦੇ ਸਰਜੋਰ ਨਾਲ ਵਲਾ ਭਾਈ ਪਟੇਲ ਜੀ ਦੀ ਅਦੁੱਤ ਸ਼ਹਾਦਤ ਨੂੰ ਯਾਦ ਕਰਦੇ ਹੋਏ ਇੱਕ ਮੈਰਾਥਨ ਦੌੜ ਦਾ ਆਯੋਜਨ ਕੀਤਾ ਗਿਆ ਜਿਸ ਦੇ ਵਿੱਚ ਕਰੀਬ 400 ਬੱਚਾ ਨੇ ਭਾਗ ਲਿਆ ਇਹ ਸਟੇਡੀਅਮ ਤੋਂ ਚਾਲੂ ਹੋ ਕੇ ਨਾਰਾਂ ਦੇ ਪੋਰਟਕ ਜਿਹੜੀ ਮੈਰਾਥਨ ਦੌੜ ਕਰਾਈ ਗਈ ਤੇ ਮੈਰਾਥਨ ਦੌਰ ਤੌਰ ਬੱਚਾ ਨੇ ਰਫਰੈਸ਼ਮੈਂਟ ਵੀ ਦਿੱਤੀਗੇ